ਆ ਗਏ ਮੈਡਮ? ਤੁਸੀਂ ਤਾਂ ਯਾਰ ਹਰ ਵਾਰੀ ਲੇਟ ਹੀ ਹੋ ਜਾਂਦੇ ਹੋ।
ਕੀ ਕਰਾਂ, ਘਰ ਦੇ ਕੰਮ ਹੀ ਨਹੀਂ ਮੁੱਕਣ ਦਾ ਨਾਂ ਲੈਂਦੇ।
ਉਹ ਦੇਖ, ਆਪਣੇ ਹੋਸਟਲ ਦੀ ਹੀਰ ਰਾਂਝਾ।
ਹਾਏ ਓਏ, ਜੇ ਇੰਨਾ ਸੋਹਣਾ ਮੁੰਡਾ ਮੈਨੂੰ ਮਿਲ ਜੇ ਨਾ, ਮੈਂ ਤਾਂ ਪਰਸ 'ਚ ਪਾ ਕੇ ਰੱਖ ਲਾਂ। ਮੈਮ, ਕੀ ਹੋਇਆ? ਤੁਸੀਂ ਸੈਡ ਲੱਗ ਰਹੇ ਹੋ।
ਨਹੀਂ ਨਹੀਂ, ਐਵੇਂ ਦੀ ਤਾਂ ਨਹੀਂ ਕੋਈ ਗੱਲ ਹੈਗੀ। ਨਾ ਮੇਰੀ ਗੱਲ ਸੁਣ ਲੈ, ਉਹੀ ਨਹੀਂ ਤੁਰੀ ਫਿਰਦੀ ਮੈਂ, ਡਿਊਟੀ ਤੇ ਜਾਨੀ ਆ, ਰਸਤੇ 'ਚ ਮੁੰਡੇ ਨਹੀਂ ਤਾੜਦੀ ਫਿਰਦੀ ਵੀ ਕਿਹੜਾ ਮੈਨੂੰ ਦੇਖਦਾ ਕਿਹੜਾ ਨਹੀਂ।
ਪਤਾ ਹੀ ਹੈ ਜੀ ਮੈਨੂੰ ਤੁਹਾਡੀਆਂ ਡਿਊਟੀਆਂ ਦਾ, ਕਿੱਥੇ ਤੁਹਾਡਾ ਕੀ ਚੱਕਰ ਚੱਲਦਾ ਹੈ। ਜਿੰਮੀ ਵਾਲੀ ਗੱਲਬਾਤ ਦਾ ਮੈਨੂੰ ਭੋਰਾ ਭੋਰਾ ਪਤਾ ਹੈ।
ਯਾਰ, ਜਿੰਮੀ ਵਾਲੇ ਕੇਸ 'ਚ। ਹੈਲੋ, ਹਾਂਜੀ ਜਨਾਬ। ਜੀ ਸਰ। ਸਰ, ਮੈਂ ਉਸੇ ਕੰਮ 'ਚ ਹੀ ਲੱਗਿਆ ਹੋਇਆ ਜੀ। ਬਸ ਸਰ, ਮੈਨੂੰ 10 ਮਿੰਟ ਦਿਓ, ਮੈਂ ਦਿੰਦਾ ਫੀਡਬੈਕ। ਜੀ ਜਨਾਬ। ਜੀ ਸਰ। ਯਾਰ, ਆਹ ਜਿੰਮੀ ਵਾਲੇ ਕੇਸ 'ਚ ਨੇ ਬੜਾ ਉਲਝਾਇਆ, ਉੱਪਰੋਂ ਕਸਾਓ ਪਈ ਜਾਂਦਾ ਹੈਗਾ। ਕਿਹੜਾ ਬੰਦਾ ਹੋ ਸਕਦਾ ਨਸ਼ਾ ਤੇਰਾ? ਮੈਨੂੰ ਤਾਂ ਲੱਗਦਾ ਉਹ ਮਕੈਨਿਕ ਜਿਹਾ ਵੀ ਉਦਣ ਜ਼ਿਆਦਾ ਗੱਲਾਂ ਜਿਹੀਆਂ ਕਰਦਾ ਸੀ। ਇੱਕ ਵਾਰ ਮਕੈਨਿਕ ਜਿਹੇ ਨੂੰ ਪੁੱਛਾਂ ਜਾ ਕੇ।
ਜਿਹੜੀ ਉਹ ਵੀ ਕੰਮ ਯਾਰ, ਉਹਦਾ ਗੱਡੀ 'ਚ ਤਾਂ ਰਹਿੰਦਾ ਨਾ।
ਉਹ ਮਕੈਨਿਕ ਸਾਹਿਬ।
ਸਤਿ ਸ਼੍ਰੀ ਅਕਾਲ ਜਨਾਬ।
ਸਤਿ ਸ਼੍ਰੀ ਅਕਾਲ ਤਾਂ ਠੀਕ ਹੈ।
ਹਾਂਜੀ।
ਜਿਹੜਾ ਤੇਰਾ ਦੋਸਤ ਸੀ ਨਾ ਜਿੰਮੀ?
ਹਾਂਜੀ ਹਾਂਜੀ ਹਾਂਜੀ, ਜਿੰਮੀ।
ਪਤਾ ਹੈ ਨਾ ਤੈਨੂੰ, ਉਹਦਾ ਕਤਲ ਹੋ ਗਿਆ।
ਕਤਲ ਹੋ ਗਿਆ ਜਨਾਬ ਉਹਦਾ?
ਇੰਨਾ ਅਣਜਾਣ ਨਾ ਬਣ, ਜੇ ਕੋਈ ਗੱਲਬਾਤ ਹੈਗੀ ਹੈ ਨਾ ਤੇਰੀ ਤਾਂ ਪਹਿਲਾਂ ਦੱਸ ਦੇ, ਬਚਤ ਹੋ ਜੂ ਤੇਰੀ ਥੋੜੀ ਬਹੁਤੀ।
ਨਾ ਜਨਾਬ, ਮੈਂ ਤਾਂ ਤੁਹਾਨੂੰ ਉਦੋਂ ਹੀ ਦੱਸਤਾ ਸੀ ਬਸ, ਤੁਹਾਡੇ ਵਾਂਗੂ ਉਹ ਵੀ ਮੇਰੇ ਕੋਲ ਗੱਡੀ ਗੁੱਡੀ ਠੀਕ ਕਰਾ ਕੇ ਲੈ ਜਾਂਦਾ ਸੀ, ਬਸ ਇੰਨੀ ਕੀ ਮੈਂ ਜਾਣਦਾ ਜੀ।
ਨਹੀਂ, ਕੋਈ ਗੱਲ ਨਹੀਂ ਮਿੱਤਰਾ, ਨਿਗਾਹ ਸਾਡੀ ਤੇਰੇ ਤੇ ਵੀ ਰਹੂਗੀ। ਉਰਾਂ ਪਰਾਂ ਨਾ ਲੰਘ ਜੀ ਕਦੇ, ਤੇ ਜਿੱਦਣ ਜਾਣਾ ਵੀ ਹੈ ਨਾ ਤਾਂ ਮੈਨੂੰ ਦੱਸ ਕੇ ਜਾਈਂ।
ਠੀਕ ਹੈ ਜਨਾਬ।
ਸਮਝ ਗਿਆ ਨਾ?
ਚੰਗਾ ਜੀ।
ਹਜੇ ਵੀ ਲਾਸਟ ਮੌਕਾ ਹੈ, ਜੇ ਕੋਈ ਗੱਲਬਾਤ ਹੈਗੀ ਤਾਂ ਦੱਸ ਦੇ।
ਨਾ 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 ਜੀ, ਕੋਈ ਗੱਲਬਾਤ ਨਹੀਂ ਹੈਗੀ ਜੀ, ਬਸ।
ਲੰਘ ਜਾ ਫਿਰ।
ਠੀਕ ਹੈ ਜੀ।
ਹਾਂ ਓਏ, ਤੈਨੂੰ ਕੀ ਲੱਗਦਾ ਸੀਗਾ ਕਤਲ ਕਰਕੇ ਬਚ ਜਾਏਗਾ ਤੂੰ?
ਜਨਾਬ, ਤੁਹਾਨੂੰ ਕੋਈ ਗਲਤਫਹਿਮੀ ਹੋ ਗਈ, ਮੈਂ ਕੋਈ ਕਤਲ ਨਹੀਂ ਕੀਤਾ।
ਗਲਤਫਹਿਮੀ ਦੇ ਲੱਗਦੇ ਆ, ਇੰਨਾ ਚਲਾਕ ਬਣਨ ਦੀ ਕੋਸ਼ਿਸ਼ ਨਾ ਕਰ। ਤੇਰੀਆਂ ਸਾਰੀਆਂ ਫੋਟੋਆਂ ਸਾਡੇ ਕੋਲੇ ਨੇ। ਜਿੱਦਣ ਤੂੰ ਕਤਲ ਕੀਤਾ ਨਾ, ਸੀਸੀਟੀਵੀ ਕੈਮਰੇ ਦੇ ਵਿੱਚ ਦੇਖਿਆ ਗਿਆ ਤੈਨੂੰ। ਦੱਸ, ਕਿਉਂ ਮਾਰਿਆ ਉਹਨੂੰ?
ਦੱਸਦਾ ਜਨਾਬ। ਲਵਪ੍ਰੀਤ।
ਹਾਂਜੀ।
ਲਿਆ ਯਾਰ ਰੋਟੀ, ਲੇਟ ਹੋਈ ਜਾਣਾ ਮੈਂ।
ਬਸ ਇੱਕ ਮਿੰਟ, ਲਿਆਈ।
ਟਾਈਮ ਹੀ ਬਹੁਤ ਹੋ ਗਿਆ।
ਆ ਲਓ।
ਬਾਹਲੀ ਕਾਹਲੀ ਕਰਦੇ ਹੁੰਦੇ ਹੋ। 2 ਮਿੰਟ ਐ ਨਹੀਂ ਹੈਗਾ ਵੀ ਆਰਾਮ ਨਾਲ ਗੱਲ ਸੁਣ ਲਓ ਖੜ ਕੇ।
ਓ ਯਾਰ, ਕਾਹਲੀ ਵਾਲੀ ਗੱਲ ਨਹੀਂ ਹੈਗੀ, ਮੈਂ ਪਹਿਲਾਂ ਹੀ ਲੇਟ ਹੋਇਆ ਪਿਆ। ਤੈਨੂੰ ਪਤਾ ਸੈਲਰ 'ਚ ਕਿੰਨਾ ਕੰਮ ਹੁੰਦਾ, ਨਾਲੇ ਸਾਰੀ ਜ਼ਿੰਮੇਵਾਰੀ ਮੇਰੀ ਆ।
ਉਹ ਤਾਂ ਠੀਕ ਹੈ ਜ਼ਿੰਮੇਵਾਰੀ। ਚੱਲ ਵਧੀਆ ਜੀ, ਆ ਤੁਹਾਨੂੰ ਵਧੀਆ ਕੰਮ ਮਿਲ ਗਿਆ ਤੇ ਪੈਸੇ ਵੀ ਵਧੀਆ ਮਿਲਦੇ ਨੇ, ਤਾਂ ਹੀ ਆਪਣੇ ਦੋ ਕਮਰੇ ਬਣ ਗਏ। ਪਰ ਨਾ ਤੁਹਾਡੇ ਆਉਣ ਦਾ ਟਾਈਮ ਆ, ਨਾ ਤੁਹਾਡੇ ਜਾਣ ਦਾ ਟਾਈਮ ਆ। ਸਵੇਰੇ ਕਾਹਲੀ ਚੱਕੀ ਰੱਖਦੇ ਹੋ ਤੇ ਸ਼ਾਮ ਨੂੰ ਅੱਧੀ ਰਾਤ ਵੜਦੇ ਹੋ।
ਓਏ ਨਹੀਂ ਯਾਰ, ਕੰਮ ਦੇ ਨਾ ਬਸ ਆ 2 ਕੁ ਮਹੀਨੇ ਹੀ ਹੁੰਦੇ ਨੇ, ਬਸ 2 ਕੁ ਮਹੀਨੇ ਲੋਡ ਜ਼ਿਆਦਾ ਹੁੰਦਾ, ਉਸ ਤੋਂ ਬਾਅਦ ਤਾਂ ਵਿਹਲੇ ਹੀ ਵਿਹਲੇ ਆ, ਫਿਰ ਟਾਈਮ ਤੇ ਆਇਆ ਕਰੂੰਗਾ।
ਚਲੋ ਠੀਕ ਹੈ ਜੀ। ਆ ਨਾ ਤੁਸੀਂ 10 ਕੁ ਮਿੰਟ ਲੇਟ ਵਗ ਜਾਓ, ਰਾਸ਼ਨ ਖਤਮ ਹੋਇਆ ਪਿਆ, ਮੈਨੂੰ ਰਾਸ਼ਨ ਲਿਆ ਦਿਓ ਪਹਿਲਾਂ।
ਓ ਯਾਰ, ਮੈਂ ਤਾਂ ਪਹਿਲਾਂ ਹੀ ਅੱਧਾ ਘੰਟਾ ਲੇਟ ਆ, ਤੂੰ ਮੈਨੂੰ ਹੋਰ ਕਾਹਤੋਂ ਲੇਟ ਕਰਵਾਈ ਜਾਂਦੀ ਆ? ਤੂੰ ਰਾਸ਼ਨ ਆਪੇ ਜਾ ਕੇ ਲੈ ਆਈ।
ਲੈ, ਮੈਂ ਦੁਕਾਨ ਤੇ ਜਾਂਦੀ ਸੋਹਣੀ ਲੱਗਦੀ ਆ? ਚੀਨੀ ਨਹੀਂ ਹੈਗੀ, ਚੀਨੀ ਲਿਆ ਦਿਓ, ਬਾਕੀ ਫੇਰ ਲਿਆਇਓ।
ਫਿਰ ਚੀਨੀ ਦੀ ਐਡੀ ਕਿੱਡੀ ਗੱਲ ਆ, ਆ ਮਾਸੀ ਤੋਂ ਫੜ ਲਿਆ ਜਾ ਕੇ।
ਓਹੋ ਯਾਰ, ਮੈਂ ਹੁਣ ਸੋਹਣੀ ਲੱਗ।
ਉਹ ਜਦੋਂ ਆਪਾਂ ਲੈ ਆਏ ਉਦੋਂ ਉਹਨੂੰ ਦੇ ਆਵਾਂਗੇ, ਕੋਈ ਨਾ ਕਿਹੜਾ ਕੌਲੀ ਫੜ ਲਿਆ, ਇੱਕ ਵਾਰ ਕੰਮ ਤਾਂ ਚਲਾ।
ਚਲੋ ਠੀਕ ਆ।
ਹਾਂ, ਮੈਂ ਚੱਲਦਾ, ਠੀਕ ਆ, ਖਿਆਲ ਰੱਖੀਂ ਆਪਣਾ।
ਹਾਂਜੀ। ਇਹ ਬੰਦੇ ਦੀ ਵੀ ਨਹੀਂ ਸਮਝ ਲੱਗਦੀ। ਆਪ ਹੀ ਤਾਂ ਮੈਨੂੰ ਕਹਿ ਦਿੰਦਾ ਘਰ ਤੋਂ ਬਾਹਰ ਨਹੀਂ ਨਿਕਲਣਾ, ਜਿਹੜੀ ਚੀਜ਼ ਦੀ ਲੋੜ ਆ ਮੈਨੂੰ ਦੱਸ ਦੇ, ਮੈਂ ਲਿਆ ਕੇ ਦੇ ਦੂੰ। ਆਪ ਹੀ ਅੱਜ ਕਹਿੰਦਾ ਮਾਸੀ ਕੇ ਵਗ ਜਾ। ਮਾਸੀ ਕੇ ਲੈ ਕੇ ਆਉਣੀ ਆ ਚੀਨੀ। ਚਾਚੀ, ਘਰੇ ਆ?
ਹਾਂ ਪੁੱਤ, ਲੰਘ ਆ।
ਹੋਰ ਚਾਚੀ, ਕਿਵੇਂ ਆ?
ਠੀਕ ਆ ਪੁੱਤ। ਕੁੜੇ, ਅੱਜ ਕਿਵੇਂ ਆਉਣਾ ਹੋਇਆ? ਤੂੰ ਤਾਂ ਅੰਦਰੋਂ ਬਾਹਰ ਨਹੀਂ ਨਿਕਲਦੀ ਤੀ ਹੈਂ। ਅੱਜ ਤਾਈ ਦਾ ਬਾਹਲਾ ਹੇਜ ਮਾਰ ਗਿਆ।
ਮੈਂ ਤਾਂ ਕੰਮ ਆਈ ਸੀਗੀ ਤਾਈ ਅੱਜ। ਉਹ ਨਾ ਸਾਡੀ ਚੀਨੀ ਖਤਮ ਹੋਈ ਪਈ ਆ, ਮੈਨੂੰ ਇੱਕ ਕੌਲੀ ਦੇ ਦਿਓ।
ਕੋਈ ਨਹੀਂ ਪੁੱਤ, ਲੈ ਜੀਂ। ਸੇਵਕ ਦਾ ਦੱਸ, ਕੰਮ ਕਿਵੇਂ ਵਧੀਆ ਚੱਲਦਾ ਹੈ?
ਕੰਮ ਵਧੀਆ ਚੱਲੀ ਜਾਂਦਾ, ਬਸ ਉਹਨੂੰ ਟਾਈਮ ਜਿਹਾ ਨਹੀਂ ਹੈਗਾ ਸੀਗਾ। ਉਹ ਮੈਨੂੰ ਕਹਿ ਗਿਆ ਸੀ, ਕਹਿੰਦਾ ਜਾ ਕੇ ਉਧਰੋਂ ਲੈ ਆਈਂ ਚੀਨੀ। ਬਸ ਜਦੋਂ ਲਿਆਇਆ ਫਿਰ ਮੈਂ ਦੇ ਜੂੰਗੀ ਜੀ।
ਕੋਈ ਨਹੀਂ ਧੀਏ, ਕੰਮ ਤਾਂ ਆਪਦਾ ਕਰਮ ਹੈ, ਜੇ ਆਪਾਂ ਕੰਮ ਕਰਾਂਗੇ ਤਾਂ ਖਾਵਾਂਗੇ। ਕੋਈ ਲੈ ਜਾ, ਤੈਨੂੰ ਕੋਈ ਜਵਾਬ ਹੈ?
ਹਾਂਜੀ, ਦੇ ਦਿਓ ਮੈਨੂੰ ਫਿਰ। ਉਹ ਨਾ ਦੁਪਹਿਰੇ ਮੈਂ ਚਾਹ ਕਰਦੀ ਆ, ਮੈਥੋਂ ਨਾ ਚਾਹ ਤੋਂ ਬਿਨਾਂ ਰਿਹਾ ਨਹੀਂ ਜਾਂਦਾ ਹੈਗਾ।
ਅੱਛਾ।
ਉਹ ਕਹਿੰਦਾ ਮੈਂ ਆ ਕੇ ਲਿਆਉਂਗਾ, ਫਿਰ ਤੈਨੂੰ ਪਤਾ ਵੀ ਕਿੱਥੇ ਟਾਈਮ ਲੱਗਦਾ ਬੰਦਿਆਂ ਨੂੰ ਨਾ, ਕੰਮ ਕਰਦਾ ਇਕੱਲਿਆਂ ਨੂੰ ਔਖਾ ਹੋ ਜਾਂਦਾ। ਚੱਲ ਮੈਨੂੰ ਦਿਓ ਜੀ ਫਿਰ, ਘਰੇ ਕੋਈ ਨਹੀਂ, ਮੈਂ ਕੁੰਡਾ ਲਾ ਕੇ ਆਈ ਆ।
ਕੋਈ ਨੀ ਪੁੱਤ, ਲੈ ਜਾ।
ਹਾਂਜੀ। ਕੰਮ ਨਿਬੇੜੀ ਬੈਠੀ ਆ ਤਾਈ, ਹੈਂ?
ਹੋਰ ਸੰਧਿਆ ਉੱਠ ਖੜਦੇ ਪੁੱਤ, ਸੰਧਿਆ ਹੀ ਕੰਮ ਨਿਬੜਨਗੇ।
ਸਾਡੇ ਤਾਂ ਜਿੰਨਾ ਚਿਰ ਉਹ ਜਾਂਦਾ ਨਹੀਂ ਹੈਗਾ, ਜਮਾ ਹੀ ਨਹੀਂ ਕੰਮ ਨਿਬੜਦੇ ਹੈਗੇ, ਭੁਚਾਲ ਪਾਈ ਰੱਖਦਾ। ਮੇਰੇ ਸਾਰੇ ਕੰਮ ਪਏ ਨੇ ਤਾਈ, ਚੰਗਾ ਮੈਂ ਚੱਲੀ।
ਕੋਈ ਨਹੀਂ ਪੁੱਤ, ਦਿਨੇ ਵਿਹਲੀ ਆ, ਕਰਦੀਂ ਕੰਮ।
ਗੇਟ ਕਿਵੇਂ ਖੁੱਲ੍ਹਾ ਪਿਆ? ਮੈਂ ਤਾਂ ਲਾ ਕੇ ਗਈ ਸੀ। ਕਿਤੇ ਵਾਪਸ ਤਾਂ ਨਹੀਂ ਮੁੜ ਕੇ ਆ ਗਿਆ ਕੰਮ ਤੋਂ? ਵੇਖਾਂ ਤਾਂ ਸਹੀ ਕੀ ਹੋਇਆ। ਆਹ ਕੌਣ ਆ? ਹਾਂਜੀ ਬਾਈ, ਕੌਣ?
ਸਤਿ ਸ਼੍ਰੀ ਅਕਾਲ ਭਾਬੀ।
ਭਾਬੀ। ਕੌਣ ਵੀਰੇ, ਮੈਂ ਪਛਾਣਿਆ ਨਹੀਂ।
ਭਾਬੀ, ਮੈਂ ਜਿੰਮੀ ਆ।
ਅਸਲ 'ਚ ਮੈਂ ਸੇਵਕ ਦੇ ਤਾਏ ਦਾ ਮੁੰਡਾ।
ਅੱਛਾ ਬਾਈ, ਹੋਰ ਕਿਵੇਂ, ਠੀਕ ਹੋ?
ਹਾਂ, ਠੀਕ ਠਾਕ। ਮੈਂ ਥੋੜ੍ਹਾ ਬਾਹਰ ਪੜ੍ਹਦਾ ਸੀ, ਤਾਂ ਕਰਕੇ ਮੈਂ ਵਿਆਹ ਬੂਹ ਤੇ ਵੀ ਨਹੀਂ ਆਇਆ। ਤੁਸੀਂ ਜਾਣਦੇ ਹੀ ਹੋਵੋਗੇ ਸ਼ਾਇਦ।
ਹਾਂ ਹਾਂ ਵੀਰੇ, ਆਪਾਂ ਮਿਲੇ ਨਹੀਂ ਨਾ ਕਦੇ, ਤਾਂ ਕਰਕੇ ਜਾਣ ਪਹਿਚਾਣ ਨਹੀਂ ਹੋਈ।
ਹਾਂ
ਬੈਠ ਵੀਰੇ, ਕੋਈ ਕੰਮ ਆਏ ਸੀ?
ਹਾਂ ਭਾਬੀ, ਕੰਮ ਹੀ ਸੀ ਅਸਲ 'ਚ।
ਫਿਰ ਤੇਰੇ ਵੀਰੇ ਨੂੰ ਫੋਨ ਕਰ ਲੈਣਾ ਸੀ।
ਮੈਂ ਕਰਿਆ ਸੀ ਭਾਬੀ, ਉਹਦਾ ਫੋਨ ਬੰਦ ਆਈ ਜਾਂਦਾ। ਚਲੋ ਮੈਂ ਸੋਚਿਆ ਘਰੀਂ ਜਾਇਆ ਆਉਣਾ, ਮਿਲ ਤਾਂ ਜਾਣੀ ਹੈ।
ਅੱਛਾ, ਉਹ ਤਾਂ ਫਿਰ ਕੰਮ ਤੇ ਗਏ ਹੋਏ ਨੇ, ਕੋਈ ਨਾ ਆ ਜਾਊਗਾ। ਤੂੰ ਬੈਠ, ਮੈਂ ਚਾਹ ਪਾਣੀ ਬਣਾਉਣੀ ਹੈ ਤੇਰੇ ਵਾਸਤੇ।
ਠੀਕ ਹੈ ਭਾਬੀ।
ਆ ਗਏ ਜੀ?
ਹਾਂ ਲਵਪ੍ਰੀਤ, ਲੈ ਆ ਰੱਖ ਦੇ। ਤੇ ਰੋਟੀ ਬਣਾ ਰੱਖੀ ਆ?
ਹਾਂ, ਰੋਟੀ ਤਾਂ ਮੈਂ ਬਣਾ।
ਭੁੱਖ ਬਹੁਤ ਲੱਗ ਰਹੀ ਹੈ ਯਾਰ।
ਗੱਲ ਤਾਂ ਸੁਣ ਲਓ, ਤੁਹਾਡਾ ਨਾ ਕੋਈ ਭਾਈ ਆ ਰਿਹਾ।
ਹਾਂ। ਭਾਈ?
ਹਾਂ, ਜਿੰਮੀ, ਜਿੰਮੀ ਨਾਂ ਲੈ ਰਿਹਾ।
ਮੇਰਾ ਭਾਈ ਕੌਣ ਆ ਗਿਆ? ਅੱਛਾ ਜਿੰਮੀ, ਬੁਢਲਾਡੇ ਤੋਂ ਆਇਆ ਹੋਇਆ।
ਅੱਛਾ, ਪਹਿਲਾਂ ਪਾਣੀ ਲਿਆਵਾਂ ਕਿ ਰੋਟੀ ਪਾ ਦਾਂ?
ਚੱਲ ਮੈਂ ਮਿਲਦਾ ਉਹਨੂੰ। ਤੂੰ ਚਾਹ ਚੂਹ ਪਿਆਤੀ ਸੀ ਇਹਨੂੰ?
ਹਾਂ, ਪਿਆ ਤੀ।
ਕੀ ਹਾਲ ਆ ਜਿੰਮੀ?
ਵਧੀਆ ਬਾਈ, ਵਧੀਆ।
ਤੂੰ ਕਦੋਂ ਆ ਗਿਆ?
ਮੈਂ ਬਾਈ ਦੁਪਹਿਰੇ ਹੀ ਆਇਆ ਸੀਗਾ।
ਮੈਨੂੰ ਲੱਗਦਾ ਯਾਰ ਤੈਨੇ ਸ਼ਾਇਦ ਫੋਨ ਫੋਨ ਵੀ ਨਾ ਕੀਤਾ ਹੋਵੇ, ਮੇਰਾ ਫੋਨ ਬੰਦ ਪਿਆ ਸੀਗਾ।
ਹਾਂ, ਫੋਨ ਕੀਤਾ ਸੀ ਬਾਈ।
ਆਹ ਫੋਨ ਬੰਦ ਹੋ ਗਿਆ ਸੀ, ਉੱਥੇ ਚਾਰਜਰ ਹੈ ਨਹੀਂ ਸੀਗਾ ਇਹਦਾ।
ਚਲੋ ਕੋਈ ਨਾ, ਉਹ ਤਾਂ ਫਿਰ ਮੈਂ ਘਰੇ ਹੀ ਆ ਗਿਆ।
ਹੋਰ ਘਰੇ ਸਾਰੇ ਠੀਕ ਠਾਕ ਸੀ? ਵਧੀਆ?
ਹਾਂ ਬਾਈ, ਠੀਕ ਨੇ ਸਾਰੇ।
ਕਿਵੇਂ ਐਂ ਜੇ ਬੋਲਦਾ, ਕੀ ਗੱਲ ਹੋ ਗਈ?
ਬਾਈ ਅਸਲ 'ਚ ਯਾਰ ਮੈਂ ਤੇਰੇ ਕੋਲ ਕੰਮ ਆਇਆ ਸੀ ਇੱਕ।
ਦੱਸ।
ਮੈਨੂੰ ਥੋੜ੍ਹੀ ਪ੍ਰੋਬਲਮ ਆ ਗਈ ਯਾਰ। ਮੈਂ ਪੜ੍ਹਦਾ ਨਹੀਂ ਸੀ ਬਾਹਰ,
ਹੂੰ ਹੂੰ।
ਉੱਥੇ ਯਾਰ ਕੋਈ ਨਰਸ ਨੁਰਸ ਸੀ, ਉਹ ਮੈਨੂੰ ਫੋਨ ਫੋਨ ਕਰੀ ਜਾਂਦੀ ਸੀ, ਉਹਦੇ ਕਰਕੇ ਥੋੜ੍ਹਾ ਜਿਹਾ ਚੱਕਰ ਜਿਹਾ ਪੈ ਗਿਆ। ਉਹਨਾਂ ਨੇ ਥਾਣੇ ਰਿਪੋਰਟ ਕਰਾਤੀ ਬਾਈ, ਤੇ ਹੁਣ ਪੁਲਿਸ ਵਾਲੇ ਲੱਖ ਰੁਪਈਆ ਮੰਗਦੇ ਨੇ ਜਾਂ ਕਹਿੰਦੇ ਨੇ ਜੇਲ੍ਹ ਕੱਟ।
ਅੱਛਾ, ਫਿਰ ਮੈਂ ਤੇਰੀ ਕੀ ਮਦਦ ਕਰ ਸਕਦਾ?
ਬਾਈ ਮੇਰੇ ਕੋਲ ਪੈਸੇ ਨਹੀਂ ਹੈਗੇ ਯਾਰ, ਤੂੰ ਜੇ ਪੈਸਿਆਂ ਦੀ ਮਦਦ ਕਰ ਦੇ ਮੇਰੀ।
ਅੱਛਾ ਯਾਰ, ਪੈਸੇ ਵਾਲਾ ਘਰ ਤਾਂ ਮੈਂ ਦਿੰਦਾ, ਤੈਨੂੰ ਪਤਾ ਹੁਣੀ ਦੋ ਕਮਰੇ ਪਾ ਕੇ ਹਟਿਆ, ਤੇ ਦੂਸਰਾ ਇਹ ਆ ਵੀ ਵਿਆਹ ਵੂਹ ਤੇ ਜਿਹੜਾ ਸੀਗਾ ਉਹ ਲਾਈ ਜਾਂਦੇ ਸੀਗੇ, ਹਜੇ ਤਾਂ ਮੈਂ ਇਹੀ ਕਿਸ਼ਤਾਂ ਹੀ ਭਰੀ ਜਾਂਦਾ। ਪੈਸੇ ਦੀ ਸੈਟਿੰਗ ਤਾਂ ਹੈ ਨਹੀਂ ਯਾਰ, ਉੱਧਰੋਂ ਤਨਖਾਹ ਦਾ ਵੀ ਤੈਨੂੰ ਪਤਾ ਵੀ ਠੀਕ ਠਾਕ ਹੀ ਆ।
ਬਾਈ ਕਿਤੋਂ ਫੜ ਤੜ ਕੇ ਕਰਦੇ ਯਾਰ।
ਪੈਸਿਆਂ ਦਾ ਤਾਂ ਯਾਰ ਕੋਈ ਮੈਂ ਤੈਨੂੰ ਐਵੇਂ ਲਾਰਾ ਲਾ ਦਾਂ, ਕੋਈ ਹੱਲ ਹੋਣਾ ਨਹੀਂਗਾ।
ਚਲੋ ਕੋਈ ਨਾ ਬਾਈ, ਮੈਨੂੰ ਤਾਂ ਇਹੀ ਆਸ ਸੀ ਤੁਹਾਡੇ ਤੋਂ।
ਨਾ ਕੋਈ ਨਾ, ਚੱਲ ਤੂੰ ਬੈਠ, ਮੇਰੀ ਗੱਲ ਸੁਣ, ਤੂੰ ਜਿੰਨੇ ਦਿਨ ਰਹਿਣਾ ਇੱਥੇ ਰਹਿ, ਤੈਨੂੰ ਰਹਿਣ 'ਚ ਕੋਈ ਦਿੱਕਤ ਨਹੀਂ ਹੈਗੀ, ਠੀਕ ਆ? ਤੇ ਹਾਂ, ਮੈਂ ਉਹਨੂੰ ਕਹਿਣਾ। ਰੋਟੀ ਰੋਟੀ ਖਾ ਲਈ ਸੀ?
ਹਾਂ ਬਾਈ, ਚਾਹ ਪੀ ਲਈ ਸੀ।
ਠੀਕ ਆ। ਲਵਪ੍ਰੀਤ, ਆ ਦਹੀਂ ਯਾਰ ਪਾਣੀ ਦਾ ਗਲਾਸ
ਹਾਂਜੀ, ਆ ਲਓ, ਲੈ ਕੇ ਆ ਰਹੀ ਸੀ ਮੈਂ ਪਾਣੀ। ਕੀ ਕੰਮ ਆਇਆ?
ਕੰਮ ਦਾ ਯਾਰ ਤੈਨੂੰ ਕੀ ਦੱਸਾਂ ਹੁਣ, ਇਹ ਤਾਂ ਪੰਗਾ ਜਿਹਾ ਪਾਈ ਬੈਠਾ ਕਿਸੇ ਕੁੜੀ ਨਾਲ। ਕਹਿੰਦਾ ਥਾਣੇ 'ਚ ਐਵੇਂ ਕਰਕੇ ਪੁਲਿਸ ਵਾਲਿਆਂ ਨੇ ਕਿਹਾ ਵੀ ਲੱਖ ਰੁਪਈਆ ਚਾਹੀਦਾ, ਕਹਿੰਦਾ ਤੁਸੀਂ ਮੇਰਾ ਕੋਈ ਹੱਲ ਕਰੋ। ਮੈਂ ਕਿਹਾ ਅਸੀਂ ਕਿੱਥੋਂ ਹੱਲ ਕਰੀਏ ਯਾਰ ਤੇਰਾ,
ਲੈ ਕੇ ਅਸੀਂ ਤਾਂ ਆਪ ਹੀ ਪਈ ਦਿਹਾੜੀ ਕਰ ਕਰਕੇ ਟਾਈਮ ਪਾਸ ਕਰਦੇ ਹਾਂ।
ਉਹੀ ਤਾਂ ਗੱਲ ਆ।
ਤੁਸੀਂ ਦੱਸ ਦੇਣਾ ਸੀ ਕਿ ਬਈ ਮੈਂ ਜਦੋਂ ਘਰ ਪਾਇਆ ਸੀ ਤਾਂ ਲੋਨ ਜਾਂ ਕਰਾਇਆ ਹੋਇਆ ਸੀ ਤਾਂ ਉਹਦੀਆਂ ਕਿਸ਼ਤਾਂ ਭਰਦੇ ਹਾਂ, ਅਸੀਂ ਨਹੀਂ ਦੇ ਸਕਦੇ ਕਿ।
ਕਹਿ ਤਾਂ ਦਿੱਤਾ ਸੀਗਾ ਮੈਂ ਵੈਸੇ ਵੀ ਬਈ ਮੇਰੇ ਤੋਂ ਤਾਂ ਕੋਈ ਹੱਲ ਨਹੀਂ ਹੋਣਾ, ਤੇ ਬਾਕੀ ਐਵੇਂ ਤੂੰ ਚਾਹ ਪਾਣੀ ਦੇਤਾ ਸੀਗਾ ਇਹਨੂੰ?
ਚਾਹ ਪਾਣੀ ਤਾਂ ਦੇਤਾ, ਰੋਟੀ ਬਣਾਈ ਪਈ ਆ, ਰੋਟੀ ਫੜਾ ਦਾਂ।
ਹਾਂ, ਕੋਈ ਗੱਲ ਨਹੀਂ, ਚੱਲ ਜੇ ਇੱਕ ਦੋ ਦਿਨ ਰਹੂਗਾ ਤਾਂ ਆਪਾਂ ਇਹਨੂੰ ਇੱਥੇ ਰੱਖ ਲਾਂਗੇ, ਪਰ ਜਿਹੜੀ ਗੱਲ ਸੱਚ ਆ ਉਹ ਤਾਂ ਸੱਚ ਹੀ ਆ ਯਾਰ ਹੁਣ।
ਤੇ ਮੇਰੀ ਗੱਲ ਸੁਣੋ, ਆ ਤੁਸੀਂ ਨਾ ਬਾਹਲਾ ਕੁੜੀ ਕਾੜੀਆਂ ਵਾਲੇ ਚੱਕਰਾਂ 'ਚ ਨਾ ਫਸੇ।
ਨਾ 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 ਨਾ।
ਇਹੋ ਜਿਹੇ ਆਪ ਤਾਂ ਫਸੇ ਹੁੰਦੇ ਨੇ, ਨਾਲ ਤੁਹਾਨੂੰ ਵੀ ਫਸਾ ਦੇਣਗੇ।
ਹਾਂ, ਸਮਝ ਸਕਦਾ ਤੇਰੀ ਗੱਲ, ਕੋਈ ਗੱਲ ਨਹੀਂ, ਮੈਂ ਨਹੀਂ ਹੁੰਦਾ ਨਾ ਤੇ।
ਤੁਸੀਂ ਐਂ ਕਰੋ ਨਾ, ਨੂੰ ਲਓ, ਮੈਂ ਰੋਟੀ ਪਾਉਣੀ ਆ।
ਠੀਕ ਆ, ਪਾ ਲਈ ਰੋਟੀ, ਇਕੱਠੀ ਖਾ ਲਾਂਗੇ ਦੋਨੇ ਅਸੀਂ।
ਤੇ ਚੰਗਾ।
ਠੀਕ। ਉੱਠ ਗਿਆ ਸੀ ਜਿੰਮੀ?
ਹਾਂ ਬਾਈ।
ਚਾਹ ਚੂਹ ਪੀ ਲੈਂਦਾ।
ਚਾਹ ਕਿੱਥੇ ਲੰਘਦੀ ਹੈ ਬਾਈ? ਹੋਇਆ ਕੋਈ ਪੈਸਿਆਂ ਦਾ ਹੱਲ?
ਯਾਰ ਜਿੰਮੀ, ਪੈਸਿਆਂ ਦਾ ਹੱਲ ਤਾਂ ਹੋਣਾ ਨਹੀਂ। ਮੈਂ ਨਾ ਆ ਤੇਰੀ ਭਾਬੀ ਨੂੰ ਵੀ ਪੁੱਛਿਆ ਸੀਗਾ, ਤੇਰੀ ਭਾਬੀ ਵੀ ਕਹਿੰਦੀ ਮੁਸ਼ਕਲ ਆ ਹੁਣ ਤਾਂ। ਬਾਕੀ ਤੈਨੂੰ ਪਤਾ ਯਾਰ, ਘਰ ਤੇ ਲੱਗ ਗਏ ਪੈਸੇ ਸਾਰੇ।
ਚਲੋ ਉਹ ਤਾਂ ਠੀਕ ਹੈ ਬਾਈ, ਮੈਂ ਕਹਿੰਦਾ ਸੀ ਉਹ ਬੰਦੇ ਜ਼ਿਆਦੇ ਨੇ ਬਾਈ, ਜੇ ਤੁਸੀਂ ਮੇਰੇ ਨਾਲ ਗਵਾਹੀ ਦੇਣ ਵਗ ਚੱਲਦੇ। ਮੈਂ ਡੈਡੀ ਨੂੰ ਵੀ ਫੋਨ ਕਰਿਆ ਸੀਗਾ, ਉਹ ਵੀ ਮੇਰੇ ਨਾਲ ਨਹੀਂ ਖੜੇ। ਹੁਣ ਤਾਂ ਤੁਸੀਂ ਸਹਾਰਾ ਹੋ ਬਾਈ।
ਵਕਤ ਆ ਜਾਂਦਾ ਯਾਰ ਜਿੰਮੀ ਤੇਰੇ ਨਾਲ। ਤੈਨੂੰ ਵੀ ਪਤਾ ਸ਼ੈਲਰ ਦੇ ਵਿੱਚ ਨਾ ਜੰਮੀ ਵੇਲ ਨਹੀਂ ਹੈਗੀ, ਉੱਤੋਂ ਸੀਜ਼ਨ ਆ। ਮੈਂ ਤਾਂ ਸਵੇਰੇ 8 ਵਜੇ ਵਗ ਜਾਂਦਾ, ਰਾਤ ਨੂੰ 11 11 ਵਜੇ ਤੱਕ ਘਰੇ ਆਉਣਾ। ਮੇਰੇ ਕੋਲ ਤਾਂ ਜੰਮੀ ਟਾਈਮ ਨਹੀਂ ਹੈਗਾ ਯਾਰ, ਨਾ ਹੀ ਉਹ ਛੁੱਟੀ ਦਿੰਦੇ ਨੇ।
ਬਾਈ ਦੇਖ ਲਓ।
ਦੇਖ ਯਾਰ ਜਿੰਮੀ, ਗੁੱਸਾ ਤਾਂ ਤੂੰ ਕਰੀ ਨਾ, ਪਰ ਨਾ ਤੇਰੀ ਗਲਤੀ ਹੈ ਇੱਥੇ, ਤਾਂ ਹੀ ਤੇਰੇ ਘਰ ਦੇ ਨਹੀਂ ਖੜਦੇ ਤੇਰੇ ਨਾਲ। ਯਾਰ ਕੁੜੀ ਵਾਲੇ ਮਾਮਲੇ 'ਚ ਤੈਨੂੰ ਪਤਾ ਹਰੇਕ ਬੰਦਾ ਪੱਲਾ ਝਾੜਦਾ ਭਰਾਵਾ। ਜਾਣ ਨੂੰ ਤਾਂ ਕੀ ਸੀ, ਵਗ ਜਾਂਦੇ ਤੇਰੇ ਨਾਲ, ਪਰ ਯਾਰ ਤਾਂ ਹੀ ਤੇਰੇ ਘਰ ਦੇ ਨਹੀਂ ਖੜਦੇ।
ਬਾਈ ਮੈਂ ਮੰਨਦਾ ਮੈਂ ਗਲਤੀ ਮੇਰੀ ਹੈ, ਪਰ ਹੁਣ ਕਰਾਂ ਕੀ? ਮਾਫੀ ਮੰਗ ਸਕਦਾ, ਜੇ ਵਾਪਸ ਜਾਣਾ ਤਾਂ ਚੱਕ ਕੇ ਜੇਲ੍ਹ 'ਚ ਦੇ ਦੇਣਗੇ।
ਉਹ ਤਾਂ ਯਾਰ ਜੇਲ੍ਹ 'ਚ ਤਾਂ ਦੇਣਗੇ ਜਦੋਂ ਗਲਤੀ ਕੀਤੀ ਆ ਤੂੰ, ਪਰ ਆਪਾਂ ਪਹਿਲਾਂ ਹੀ ਥੋੜ੍ਹਾ ਆਪਦਾ ਧਿਆਨ ਨਾਲ ਚੱਲੀਦਾ ਹੁੰਦਾ। ਬਾਕੀ ਤੈਨੂੰ ਮੈਂ ਘਰੋਂ ਜਾਣ ਨੂੰ ਨਹੀਂ ਕਹਿੰਦਾ, ਤੂੰ ਘਰੇ ਜਿੰਨੇ ਦਿਨ ਮਰਜ਼ੀ ਰਹਿ।
ਬਸ ਬਾਈ ਤੁਹਾਡਾ ਇੰਨਾ ਹੀ ਧੰਨਵਾਦ।
ਹਾਂ, ਚਾਹ ਚੂਹ ਪੀ ਲਾ ਹੁਣ।
ਕੋਈ ਨਾ। ਕੋਈ ਨਾ ਸਾਲਿਆ, ਸਾਰਾ ਕੁਛ ਹੈ ਤੇਰੇ ਕੋਲੇ, ਬਸ ਮੇਰੀ ਮਦਦ ਨਹੀਂ ਕਰ ਸਕਦਾ ਨਾ। ਤੂੰ ਵੀ ਕੀ ਯਾਦ ਕਰੇਗਾ ਜਿੰਮੀ ਚੀਜ਼ ਕੀ ਹੈ। ਦੇਖਦਾ ਜਾਈਂ, ਇੱਕ ਦਿਨ ਇਹੋ ਜਿਹਾ ਆਊਗਾ ਨਾ, ਹਾਂ ਫੋਨ ਕਰ ਕਰਕੇ ਕਹੇਗਾ ਜਿੰਮੀ ਕਿੱਥੇ ਐ, ਮਿਲ ਜਾ ਇੱਕ ਵਾਰੀ।
ਜਿੰਮੀ, ਆ ਲੈ ਚਾਹ। ਵੀਰਾ ਤਾਂ ਤੇਰਾ ਵਗ ਗਿਆ ਕੰਮ ਤੇ, ਤੇ ਜੇ ਤੂੰ ਰੋਟੀ ਖਾਣੀ ਹੋਈ ਮੈਨੂੰ ਦੱਸ ਦੀ, ਮੈਂ ਬਣਾ ਦੂੰਗੀ।
ਕੋਈ ਨਾ।
ਕਿਹੋ ਜਿਹਾ ਬੰਦਾ ਹੈ, ਕਿਵੇਂ ਮੇਰੇ ਬਣੀ ਦੇਖੀ ਜਾਂਦਾ ਗਾ। ਇੱਕ ਦਿਲ ਤਾਂ ਕਰਦਾ ਸੇਵਕ ਨੂੰ ਦੱਸਦਾ, ਪਰ ਉਹ ਕਹੂਗਾ ਵੀ ਮੇਰੇ ਰਿਸ਼ਤੇਦਾਰਾਂ ਨੂੰ ਦੇਖ ਕੇ ਨਹੀਂ ਜਰਦੀ ਤੂੰ, ਨਾ ਕੁਛ ਕਹਿਣ ਜੋਗੇ ਆ। ਆ ਜਾ ਤਾਈ, ਬਹਿ ਜਾ, ਕੁਰਸੀ ਲੈ ਲੈ।
ਨਹੀਂ ਪੁੱਤ।
ਹਾਂ।
ਆ ਮੁੰਡਾ ਕੌਣ ਹੈ?
ਇਹ ਤਾਂ ਸੇਵਕ ਦੇ ਤਾਏ ਦਾ ਮੁੰਡਾ।
ਸੇਵਕ ਕਿੱਥੇ ਹੈ?
ਉਹ ਤਾਂ ਕੰਮ ਤੇ ਗਿਆ ਹੋਇਆ ਤਾਈ।
ਫਿਰ ਆ ਮੁੰਡਾ ਕਾਹਤੋਂ ਬਿਠਾਇਆ ਹੈਗਾ? ਤੂੰ ਕੱਲੀ ਜਣੀ ਹੈ ਪੁੱਤ, ਟਾਈਮ ਨਹੀਂ ਹੈਗਾ ਹੁਣ।
ਮੈਂ ਤਾਂ ਨਹੀਂ ਬਿਠਾਇਆ, ਅਗਲਾ ਕਹਿ ਕੇ ਗਿਆ, ਕਹਿੰਦਾ 2-4 ਦਿਨ ਰਹੂਗਾ ਵੀ ਵਗ ਜੂਗਾ। ਇਹ ਕੋਈ ਪਹਿਲਾਂ ਸ਼ਹਿਰ ਸ਼ੁਰ ਚ ਰਹਿੰਦਾ ਸੀ, ਹੁਣ ਆਇਆ, ਚੱਲ 2-4 ਦਿਨ ਲਾ ਜੂਗਾ। ਮੈਂ ਤਾਂ ਪਹਿਲਾਂ ਮੇਰਾ ਜੀ ਕਰਿਆ ਵੀ ਕਹਿ ਦਾਂ, ਫਿਰ ਮੈਨੂੰ ਐ ਹੋ ਗਿਆ, ਮੈਂ ਕਿਹਾ ਕਹੂਗਾ ਮੇਰੇ ਰਿਸ਼ਤੇਦਾਰਾਂ ਨੂੰ ਦੇਖ ਕੇ ਜਰਦੀ ਨਹੀਂ ਹੈਗੀ, ਫਿਰ ਮੈਂ ਬੋਲੀ ਨਹੀਂ ਹੈਗੀ। ਮੈਂ ਕਿਹਾ ਚੱਲ 2-4 ਦਿਨ ਕੱਟ ਕੇ ਵਗ ਜੂ।
ਚੰਗਾ ਪੁੱਤ, ਕੌਲੀ ਦੇ, ਮੈਂ ਤਾਂ ਕੌਲੀ ਲੈਣ ਆਈ ਸੀਗੀ।
ਲੈ, ਮੈਂ ਨਾ ਤਾਈ ਭੁੱਲ ਗਈ, ਮੈਨੂੰ ਤਾਂ ਐ ਹੋ ਗਿਆ ਸੀ ਵੀ ਮੈਂ ਨਾ ਖੰਡ ਪਾ ਕੇ ਮੋੜ ਆਉਂਗੀ ਕੌਲੀ, ਬਸ ਯਾਦ ਹੀ ਨਹੀਂ ਰਹੀ।
ਸਤਿ ਸ਼੍ਰੀ ਅਕਾਲ ਤਾਈ।
ਸਤਿ ਸ੍ਰੀ ਅਕਾਲ ਪੁੱਤ, ਹੋ ਠੀਕ ਹੋ?
ਹਾਂ, ਠੀਕ ਹੈ। ਕਿੱਧਰੋਂ ਆਈ ਆ?
ਮੈਂ ਤਾਂ ਪੁੱਤ ਤੁਹਾਡੇ ਘਰੇ ਗਈ ਤੀ ਕੌਲੀ ਲੈਣ।
ਅੱਛਾ ਅੱਛਾ, ਹੋ ਠੀਕ ਹੈ, ਵਧੀਆ?
ਠੀਕ ਠਾਕ। ਬੇ ਪੁੱਤ, ਮੈਂ ਇੱਕ ਗੱਲ ਕਹਾਂ ਤੈਨੂੰ?
ਹਾਂ ਤਾਈ।
ਉਹ ਮੁੰਡਾ ਜਿਹਾ ਕਾਹਤੋਂ ਬਿਠਾ ਰੱਖਿਆ? ਹੁਣ ਟਾਈਮ ਨਹੀਂ ਹੈਗਾ ਹੈਗਾ।
ਤਾਈ, ਉਹ ਨਾ ਮੇਰਾ ਭਾਈ ਆ, ਮੇਰੇ ਤਾਏ ਦਾ ਮੁੰਡਾ। ਫਿਰ ਕੀ ਹੋ ਗਿਆ ਸਾਡੇ ਘਰੇ ਬੈਠਾ? ਤੂੰ ਵੀ ਨਾ ਬਸ ਉਹੀ ਗੱਲਾਂ ਕਰਦੀ ਆ। ਮੈਂ ਤਾਂ ਹੀ ਨਾ ਲਵਪ੍ਰੀਤ ਨੂੰ ਬਾਹਰ ਨਹੀਂ ਭੇਜਦਾ ਸੀ। ਆ 2 ਦਿਨ ਹੋਏ ਨੇ ਤੇਰੇ ਘਰੋਂ ਖੰਡ ਲਿਆਂਦੀ ਨੂੰ, ਤੇ ਅੱਜ ਤੂੰ ਬਿੜਕਾਂ ਲੈਣ ਵੀ ਆ ਗਈ। ਤੇ ਤੂੰ ਜਰਿਆ ਕਾਹਤੋਂ ਨਹੀਂ ਜਾਂਦਾ?
ਤੂੰ ਤਾਂ ਪੁੱਤ ਆਪਦੇ ਕੰਮ ਤੇ ਵਗ ਜਾਣਾ, ਉਹ ਬਗਿਆਨਾ ਮੁੰਡਾ ਕਿਉਂ ਬਿਠਾਇਆ ਹੈਗਾ? ਉਹਨੂੰ ਤੋਰ ਦੇ ਪੁੱਤ, ਟਾਈਮ ਪਾਸ ਨਹੀਂ ਹੁੰਦਾ ਹੈਗਾ। ਐ ਤੈਨੂੰ ਪਤਾ ਦੁਨੀਆਦਾਰੀ ਕੀ ਕਹੂਗੀ।
ਤਾਈ, ਤੂੰ ਮੈਨੂੰ ਨਾ ਸਿਖਾ ਮੈਂ ਕੀ ਕਰਨਾ ਕੀ ਨਹੀਂ ਕਰਨਾ। ਨਾਲੇ ਇਹ ਨਾ ਸਾਡੇ ਘਰ ਦਾ ਮਸਲਾ, ਤੈਨੂੰ ਬਾਹਲਾ ਵਿੱਚ ਬੋਲਣ ਦੀ ਲੋੜ ਨਹੀਂ ਹੈਗੀ, ਅਸੀਂ ਆਪੇ ਦੇਖ ਲਾਂਗੇ, ਕੋਈ ਨਾ।
ਚੰਗਾ ਭਾਈ, ਤੁਹਾਡੇ ਘਰ ਦਾ ਮਸਲਾ ਹੈ, ਤਾਂ ਮੈਂ ਕੀ ਲੈਣਾਗਾ, ਜਿਵੇਂ ਬਣਦਾ ਬਣੀ ਜਾਣ ਦੇ।
ਬਸ ਠੀਕ ਹੈ। ਲੋਕ ਵੀ ਨਾ ਯਾਰ ਦਿਮਾਗ ਖਰਾਬ ਕਰਕੇ ਰੱਖ ਦਿੰਦੇ ਨੇ।
ਕੀ ਹੋ ਗਿਆ, ਐ ਭੱਖੇ ਪਏ ਹੋ ਅੱਜ?
ਉਹ ਯਾਰ, ਤਾਈ ਮਿਲੀ ਸੀ ਰਸਤੇ 'ਚ ਜਾਂਦੀ ਹੋਈ, ਆਪਣੇ ਜਿੰਮੀ ਬਾਰੇ ਬੋਲਦੀ ਆ, ਕਹਿੰਦੀ ਉਹਨੂੰ ਕਾਹਤੋਂ ਘਰੇ ਬਿਠਾ ਰੱਖਿਆ, ਦੱਸ।
ਤੇ ਫਿਰ ਤੂੰ ਕੀ ਕਹਤਾ?
ਕਹਿਣਾ ਕੀ ਸੀ ਯਾਰ, ਭਰਾ ਮੇਰਾ, ਉਹਨੂੰ ਕੋਈ ਮੁਸੀਬਤ ਆ ਤਾਂ ਇੱਥੇ ਰਹਿ ਰਿਹਾ, ਕੋਈ ਸ਼ੌਂਕ ਥੋੜੀ ਆ ਉਹਨੂੰ ਇੱਥੇ ਰਹਿਣ ਦਾ।
ਚਲ ਕਾਹਨੂੰ ਇੰਨੀ ਟੈਨਸ਼ਨ ਲੈਤੀ ਹੈ, ਕੀ ਖਾਓ ਪੀਓਗੇ, ਕੀ ਬਣਾਵਾਂ?
ਉਹ ਯਾਰ, ਤੈਨੂੰ ਵੀ ਮੈਂ ਸਮਝਾਉਣਾ, ਉਹ ਤਾਈ ਤਾਂ ਨਾ ਇਹੋ ਜਿਹੀ ਆ, ਕਈ ਵਾਰ ਤੈਨੂੰ ਕੁਝ ਕਹਿਣ ਲੱਗੀ ਕਿਤੇ ਤੂੰ ਹੀ ਉਹਦੇ ਗਲ ਪੈ ਜੇ ਜਾਂ ਤੂੰ ਟੈਨਸ਼ਨ ਲੈ ਜੇ। ਉਹਨੂੰ ਤਾਂ ਆਦਤ ਐ ਵੀ ਬਿਨਾਂ ਮਤਲਬ ਦੀਆਂ ਗੱਲਾਂ ਬਣਾਉਣ ਦੀ।
ਨਾ ਨਾ ਜੀ, ਮੈਂ ਨਹੀਂ ਕੁਛ ਕਹਿੰਦੀ। ਨਾਲੇ ਤਾਈ ਆਈ ਸੀਗੀ, ਉਹਨਾਂ ਦੀ ਚੀਨੀ ਦੇਣੀ ਸੀ, ਭਾਂਡੇ ਲੈਣ ਆਈ ਸੀ, ਉਦੋਂ ਦੇਖ ਕੇ ਗਈ ਆ ਇਹਨੂੰ, ਮੈਨੂੰ ਵੀ ਪੁੱਛਦੀ ਸੀ।
ਤਾਂ ਹੀ ਤੈਨੂੰ ਮੈਂ ਭੇਜਦਾ ਨਹੀਂ ਸੀ ਉਹਦੇ ਘਰੇ, ਇਹੋ ਜਿਹੀ ਆ ਉਹ ਤਾਂ। ਚੱਲ ਪਾ ਲਿਆ ਯਾਰ ਕੀ ਬਣਾਇਆ ਹੋਇਆ, ਭੁੱਖ ਬਹੁਤ ਲੱਗੀ ਪਈ ਆ।
ਹਾਂਜੀ, ਲੈ ਕੇ ਆਉਂਦੀ ਹਾਂ।
ਸ਼ੁਕਰ ਆ ਮੈਂ ਨਹੀਂ ਕੁਛ ਕਿਹਾ, ਕਿਤੇ ਐਵੇਂ ਤਾਈ ਵਾਲਾ ਗੁੱਸਾ ਸਾਰਾ ਮੇਰੇ ਤੇ ਲੈ ਜਾਂਦਾ। ਇਹ ਤਾਂ ਤਾਈ ਨੇ ਕਹਿਤਾ। ਚਲ ਮੈਂ ਵੀ ਕੀ ਕਹਿਣਾ, ਵਿਚਾਰਾ ਦੋ ਦਿਨ ਆਇਆ ਵਗ ਜੂਗਾ। ਜੇ ਮੈਂ ਕਿਤੇ ਕੁਛ ਕਹਿ ਦਿੰਦੀ ਫਿਰ ਐਵੇਂ ਖਿੱਚ ਜਾਂਦਾ ਮੇਰੇ ਤੇ ਵੀ ਮੇਰੇ ਰਿਸ਼ਤੇਦਾਰਾਂ ਨੂੰ ਜਰਦੀ ਨਹੀਂ ਤੇ ਆਪਦੇ ਇੰਨੇ ਇੰਨੇ ਦਿਨ ਬਿਠਾਈ ਰੱਖਦੀ ਆ। ਵਗ ਜੂਗਾ ਚੱਲ।
ਲਵਪ੍ਰੀਤ ਇਹ ਕਿੱਧਰ ਆ? ਕਿੱਧਰ ਭਾਗੀ? ਜਿੰਮੀ ਹੈ, ਇਹ ਕਿੱਧਰ ਭਾਗੀ ਮੈਨੂੰ ਬਿਨਾਂ ਦੱਸੇ? ਫੋਨ ਲਾਓ। ਫੋਨ ਵੀ ਬੰਦ ਆ ਰਿਹਾ। ਤਾਈ ਨੂੰ ਪੁੱਛ ਕੇ ਆਉਣਾ। ਤਾਈ!
ਹਾਂ ਪੁੱਤ।
ਲਵਪ੍ਰੀਤ ਤਾਂ ਨਹੀਂ ਆਈ ਇੱਥੇ?
ਨਾ ਪੁੱਤ, ਉਰੇ ਤਾਂ ਕੋਈ ਨਹੀਂ ਆਈ ਹੈਗੀ।
ਘਰੇ ਵੀ ਨਹੀਂ ਹੈਗੀ ਉਹ, ਨਾਲੇ ਮੈਨੂੰ ਬਿਨਾਂ ਦੱਸੇ ਤਾਂ ਕਿਸੇ ਪਾਸੇ ਜਾਂਦੀ ਹੀ ਨਹੀਂ। ਕਿੱਧਰ ਗਈ ਹੋ ਸਕਦੀ?
ਫਿਰ ਇਹ ਕਿੱਧਰ ਭਾਗੀ?
ਪਤਾ ਹੀ ਨਹੀਂ, ਫੋਨ ਵੀ ਉਹਦਾ ਬੰਦ ਆਈ ਜਾਂਦਾ।
ਅੱਛਾ।
ਤੇ ਤੈਨੂੰ ਤਾਂ ਨਹੀਂ ਪਤਾ ਕੁਛ?
ਬੇ ਪੁੱਤ, ਮੈਂ ਤਾਂ ਸੁੱਤੀ ਪਈ ਤੀ, ਮੈਨੂੰ ਤਾਂ ਕੋਈ ਪਤਾ ਨਹੀਂ ਹੈਗਾ।
ਅੱਛਾ, ਠੀਕ ਹੈ ਤਾਈ।
ਸੇਵਕ ਪੁੱਤ, ਉਰੇ ਆ।
ਹਾਂ ਤਾਈ।
ਪੁੱਤ, ਜਦੋਂ ਮੈਂ ਤੈਨੂੰ ਕਹਿੰਦੀ ਤੇ ਉੱਤ ਤੈਨੂੰ ਗੱਲ ਬੁਰੀ ਲੱਗੀ ਹੈਂ, ਹੁਣ ਮਗਰੋਂ ਪਤਾ ਲੱਗਦਾ ਨਾ, ਜਿਵੇਂ ਤਾਈ ਨੇ ਕਹਿਤਾ ਸੀਗਾ ਤੈਂ ਉਵੇਂ ਚੁੱਕਰ ਮੰਨਣਾ ਸੀ। ਪੁੱਤ, ਮੈਨੂੰ ਤਾਂ ਬੁਰਾ ਲੱਗਿਆ ਇਹ ਜਿਹਾ ਕੰਮ।
ਹਾਂ ਤਾਈ, ਮੈਨੂੰ ਵੀ ਲੱਗਿਆ ਵੀ ਉਹਦੇ ਮੈਂ ਤੈਨੂੰ ਜ਼ਿਆਦਾ ਹੀ ਬੋਲ ਗਿਆ। ਮਾਫੀ ਮੰਗਦਾ ਮੈਂ ਤੇਰੇ ਤੋਂ।
ਕੋਈ ਗੱਲ ਨਹੀਂ ਪੁੱਤ, ਮਾਫੀ ਵਾਲੀ ਤਾਂ ਕੀ ਗੱਲ ਹੈ। ਮੈਂ ਤੈਨੂੰ ਦੱਸਾਂ, ਮੈਂ ਕੋਠੇ ਤੇ ਦੁਪਹਿਰੇ ਦੁਪਹਿਰੇ ਕੱਪੜੇ ਪਾਉਣ ਚੜੀ ਤੀ, ਰੌਲਾ ਪੈ ਰਿਹਾ ਤੀ ਦੇਸਾਂ ਦਾ।
ਛੱਡ ਦੇਖੀ।
ਚੁੱਪ ਕਰਕੇ ਮੇਰੇ ਨਾਲ ਤੁਰ ਪੈ।
ਮੈਂ ਕਿਉਂ ਤੇਰੇ ਨਾਲ ਜਾਵਾਂ? ਨਾ ਮੈਂ ਤੇਰੇ ਮਾੜਾ ਕੀ
ਆਹ ਦੇਖ।
ਚੰਗੀ ਗੱਲ ਨਹੀਂ ਹੈਗੀ ਇਹ।
ਜੇ ਨਾ ਤੁਰੀ ਨਾ, ਇਹ ਸਾਰੀਆਂ ਵੀਡੀਓ ਨਾ ਨੈਟ ਤੇ ਚਾੜ ਦੂੰ।
ਮੇਰੀ ਗੱਲ ਤਾਂ ਸੁਣ, ਤੇਰੇ ਵੀਰੇ ਨੇ ਤੈਨੂੰ ਘਰੇ ਰਹਿਣ ਲਈ ਇਜਾਜ਼ਤ ਦਿੱਤੀ ਹੈ, ਤੂੰ ਇਹ ਗਲਤ ਕਰ ਰਿਹਾ। ਤੇਰੇ ਵੀਰੇ ਨੂੰ ਪਤਾ ਲੱਗ ਗਿਆ ਨਾ, ਤੈਨੂੰ ਛੱਡਣਾ ਨਹੀਂ ਉਹਨੇ।
ਉਹਨੇ ਮੇਰੇ ਵਾਸਤੇ ਕੁਝ ਨਹੀਂ ਕੀਤਾ, ਇੰਨੇ ਹਾੜੇ ਕੱਢ ਲਏ ਉਹਦੇ, ਪਰ ਹੁਣ ਅਹਿਸਾਸ ਹੋਊਗਾ ਉਹਨੂੰ। ਚੱਲ ਮੇਰੇ ਨਾਲ।
ਗੱਲ ਤਾਂ ਸੁਣ।
ਉਹ ਚੱਲ ਤੂੰ।
ਪੁੱਤ, ਮੈਂ ਤਾਂ ਐ ਨਹੀਂ ਬੋਲਦੀ ਤੀ ਵੀ ਮੈਂ ਕੀ ਲੈਣਾ ਨੇ ਘਰ ਦੇ ਮਸਲੇ ਤੋਂ।
ਲਵਪ੍ਰੀਤ ਦੇ ਇੰਨੇ ਫੋਨ, ਇਹਦਾ ਮਤਲਬ।
ਭਾਬੀ।
ਹਾਂ, ਕੀ ਆ?
ਕੀ ਕਰੀਏ ਨਹੀਂ ਹੈ?
ਤੈਂ ਕੀ ਲੈਣਾ? ਮੈਂ ਤੈਨੂੰ ਕਿੰਨੀ ਵਾਰ ਕਿਹਾ ਨਾ, ਮੇਰੇ ਤੋਂ ਦੂਰ ਰਿਹਾ ਕਰ ਤੂੰ।
ਮੈਂ ਤਾਂ ਐਂ ਕਹਿੰਦਾ ਸੀ, ਤੂੰ ਛੱਡ ਪਰਾਂ ਸੇਵਕ ਸੂਵਕ ਨੂੰ, ਮੇਰੇ ਨਾਲ ਚੱਲ।
ਬਕਵਾਸ ਨਾ ਮਾਰ, ਆਪਦੀ ਜ਼ੁਬਾਨ ਨਾ ਕੰਟਰੋਲ 'ਚ ਰੱਖਿਆ ਕਰ, ਇਹ ਨਾ ਹੋਵੇ ਕਿਸੇ ਦਿਨ ਫੜ ਕੇ ਹੱਥ 'ਚ ਫੜਾ ਦਾਂ ਮੈਂ।
ਉਹ ਡਾਕਟਰੀ ਦੀ ਪੜ੍ਹਾਈ ਕਰਦਾ ਮੈਂ। ਭਾਬੀ। ਜਾਣਾ ਤੈਨੂੰ ਮੇਰੇ ਨਾਲ ਹੀ ਪਊਗਾ।
ਫੋਨ ਕਿਉਂ ਨਹੀਂ ਚੱਕ ਰਹੇ?
ਕਿੰਨਾ ਟਾਈਮ ਅੰਦਰ ਬੈਠੇਂਗੀ ਭਾਬੀ?
ਹੈਲੋ।
ਬਹੁਤ ਹਾੜੇ ਕੱਢੇ ਸੀ ਤੇਰੇ ਵੀ ਮਦਦ ਕਰਦੇ ਮੇਰੀ, ਪਰ ਤੂੰ ਇੱਕ ਨਹੀਂ ਸੁਣੀ। ਕਿਹਾ ਸੀ ਨਾ ਤੈਨੂੰ ਪਛਤਾਏਗਾ ਵੇਲੇ ਨੂੰ।
ਓਏ ਸਾਲਿਆ,
ਤੇਰੇ ਘਰ ਵਾਲੀ ਮੇਰੇ ਕੋਲੇ ਐ।
ਜੇ ਤੇਰੀ ਕੋਈ ਦੁਸ਼ਮਣੀ ਸੀ, ਤੂੰ ਮੇਰੇ ਨਾਲ ਦੇਖਦਾ ਨਾ ਸਿੱਧੇ ਮੱਥੇ, ਇਹਨੂੰ ਕਾਹਤੋਂ ਲੈ ਕੇ ਗਿਆ ਨਾਲ?
ਤੇਰੇ ਨਾਲ ਮੱਥਾ ਲਾਉਣ ਦਾ ਮੈਨੂੰ ਕੀ ਫਾਇਦਾ? ਹੁਣ ਕੱਢ ਹਾੜੇ ਮੇਰੇ, ਲੱਭ ਮੈਨੂੰ। ਕਦੇ ਮੈਂ ਆਇਆ ਸੀ ਤੇਰੇ ਕੋਲੇ, ਹੁਣ ਤੂੰ ਆਏਗਾ।
ਕੋਈ ਨਾ, ਤੂੰ ਜਿੱਥੇ ਵੀ ਹੋਇਆ ਨਾ, ਲੱਭ ਤਾਂ ਤੈਨੂੰ ਮੈਂ ਲਊਂਗਾ, ਹੈ ਨਹੀਂ ਤੈਨੂੰ ਭੱਜਣ ਦਿੰਦਾ ਛੇਤੀ ਛੇਤੀ।
ਨਹੀਂ ਲੱਭ ਸਕਦਾ ਤੂੰ, ਨਹੀਂ ਲੱਭ ਸਕਦਾ ਸਿੱਧਾ।
ਕੋਈ ਬਸ ਜਨਾਬ, ਇਸ ਕਰਕੇ ਮਾਰਿਆ ਸੀ ਉਹਨੂੰ ਮੈਂ।
ਉਹ ਮੰਨਦਾ ਉਹਨੇ ਤੇਰੇ ਘਰ ਵਾਲੀ ਨਾਲ ਗਲਤ ਕੀਤਾ ਸੀਗਾ। ਕਾਨੂੰਨ ਨਾਂ ਦੀ ਚੀਜ਼ ਹੈ ਕੋਈ? ਤੂੰ ਪੁਲਿਸ ਕੋਲੇ ਵੀ ਜਾ ਸਕਦਾ ਸੀਗਾ। ਤੈਨੂੰ ਕੀ ਲੱਗਦਾ ਹੈ, ਮਾਰ ਕੇ ਹੁਣ ਤੂੰ ਭੱਜੇਗਾ? ਸਾਰੀ ਉਮਰ ਹੁਣ ਜੇਲ੍ਹ 'ਚ ਬੈਠੀ। ਜੇ ਤੂੰ ਕਾਨੂੰਨ ਦਾ ਸਹਾਰਾ ਲੈਂਦਾ ਨਾ, ਤਾਂ ਤੈਨੂੰ ਇਨਸਾਫ ਮਿਲਦਾ। ਚੱਲ ਪੁੱਤ, ਹੁਣ ਜੇਲ੍ਹ 'ਚ।